ਕਿਹਾ ਇਹਨਾਂ ਨੇ ਸਿੱਧਾ ਮੈਨੂੰ ਮੈਰਿਜ ਲਈ ਪ੍ਰਪੋਜ਼ ਕੀਤਾ ਸੀ ਤੇ ਮੈਂ ਕਿਹਾ ਇਹ ਕੌਣ ਮੁੰਡਾ ਹੈਗਾ ਜਿਹੜਾ ਸਿ- ਸਿ- ਮੈਨੂੰ, ਕਿਉਂਕਿ ਇਹਨਾਂ ਦੀ ਫੋਟੋ ਐਸ ਹਿਸਾਬ ਦੀ ਸੀ, ਪਤਾ ਨਹੀਂ ਸੀ ਲੱਗਦਾ ਕਿ ਹੈਂਡੀਕੈਪ 'ਚ ਹੈਗੇ ਨੇ। ਤੇ ਇਹਨਾਂ ਨਾਲ ਗੱਲ ਕੀਤੀ, ਚਲੋ ਹੌਲੀ ਹੌਲੀ ਗੱਲ ਸਾਡੀ ਅੱਗੇ ਵੱਧਦੀ ਰਹੀ, ਰਿਸ਼ਤੇ ਤੱਕ ਆਈ। ਫਿਰ ਮੇਰੇ ਵੀਰ ਜੀ ਇਹਨਾਂ ਨੂੰ ਵੇਖਣ ਵੀ ਆਏ ਸੀ। ਮੇਰੇ ਵੀਰ ਜੀ ਨੂੰ ਪਸੰਦ ਨਹੀਂ ਆਏ ਸੀ, ਮਤਲਬ ਕਿ ਉਹ ਮੈਨੂੰ ਉੱਥੇ, ਪਰ ਮੈਂ ਉਹਨਾਂ ਨੂੰ ਕਹਿ ਤਾ ਸੀ ਮੈਨੂੰ ਮੁੰਡਾ ਪਸੰਦ ਹੈ ਤੇ ਤੁਸੀਂ ਡੱਬਾ ਦੇ ਕੇ ਆਓਗੇ। ਕਿ ਅਗਰ ਕੋਈ ਸਾਨੂੰ ਵੇਖ ਕੇ ਹੱਸ ਰਿਹਾ ਤੇ ਮੈਂ ਕਨ ਇਹੀ ਸੋਚਦੀ ਸੀ ਕਮ ਸੇ ਕਮ ਹੱਸ ਤੇ ਰਿਹਾ, ਦੁੱਖ ਤੇ ਨਹੀਂ ਦੇ ਰਿਹਾ। ਬਾਕੀ ਉਹਦੀ ਆਪ ਦੀ ਸਮਝ ਸੀ।
ਕਹਿੰਦੇ ਸੀਗੇ ਮੈਨੂੰ ਕਈਆਂ ਨੇ ਕਿਹਾ ਵੀ ਤੈਨੂੰ ਕਿਹਨੇ ਕੁੜੀ ਦੇਣੀ ਆ, ਭਲਾ ਕਹਿੰਦੇ ਮਖੌਲ 'ਚ ਸੀਗੇ ਬਾਈ, ਸੱਟ ਦਿਲ ਤੇ ਲੱਗਦੀ ਆ ਹਨਾ। ਸਲੂਟ ਮੈਨੂੰ ਕਹਿੰਦੇ ਸਲੂਟ ਆ ਬਾਈ ਤੈਨੂੰ ਹਨਾ, ਮੈਨੂੰ ਕੋਈ ਸਲੂਟ ਨੀ ਗਾ, ਸਲੂਟ ਇਹਨੂੰ ਆ ਜਿਹਨੇ ਵੀ ਕਹਿਣ ਦਾ ਭਾਵ ਆ ਵੀ ਪੈਰਾਂ ਦੀ ਮਿੱਟੀ ਨੂੰ ਆਪਦੀ ਮੰਗ ਦਾ ਸੰਧੂਰ ਬਣਾਇਆ।
ਪਰਮਾਤਮਾ ਨੂੰ ਆਪਣੇ ਆਪ ਪਤਾ ਹੈ ਕਿ ਆਪਾਂ ਕਦੋਂ ਕਿਸ ਟਾਈਮ ਉਹਨੂੰ ਦੇਣਾ। ਸਬਰ ਰੱਖਣਾ ਚਾਹੀਦਾ, ਬਾਕੀ ਸਬਰ ਦਾ ਫਲ ਮਿੱਠਾ ਹੈ ਤੇ ਮੈਨੂੰ ਅੱਜ ਉਹ ਫਲ ਮਿੱਠਾ ਹੀ ਮਿਲਿਆ।
The city headlines ਦੇਖ ਰਹੇ ਹੋ ਤੁਸੀਂ। ਕਹਿੰਦੇ ਨੇ ਕਿ ਜੋੜੀਆਂ ਰੱਬ ਬਣਾਉਂਦਾ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਈਆਂ ਜੋੜੀਆਂ। ਰੱਬ ਦੇ ਦੁਆਰਾ ਬਣਾਈਆਂ ਗਈਆਂ ਜੋੜੀਆਂ ਬਹੁਤ ਸਾਰੀਆਂ ਦੁਨੀਆ ਤੇ ਦੇਖਣ ਨੂੰ ਮਿਲਦੀਆਂ, ਜਿਹੜੀਆਂ ਜੋੜੀਆਂ ਰੱਬ ਆਪ ਬਣਾਉਂਦਾ। ਤੇ ਅੱਜ ਅਜਿਹੀ ਜੋੜੀ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣੀ ਹੈ। ਵਾਕਈ ਅਸਲ ਦੇ ਵਿੱਚ ਇਹ ਜਿਹੜੀ ਜੋੜੀ ਹੈ ਰੱਬ ਨੇ ਆਪ ਬਣਾਈ ਹੈ। ਕਿਵੇਂ ਮੇਲ ਹੋਇਆ? ਫੇਸਬੁੱਕ ਦੇ ਜ਼ਰੀਏ ਪਿਆਰ ਹੁੰਦਾ ਹੈ, ਫੇਸਬੁੱਕ ਦੇ ਜ਼ਰੀਏ ਮੁਲਾਕਾਤ ਹੁੰਦੀ ਹੈ। ਪਰ ਅਸਲ ਵਿੱਚ ਖਾਸ ਕੀ ਹੈ? ਖਾਸ ਇਹ ਹੈ ਕਿ ਭੈਣ ਜਿਨ੍ਹਾਂ ਦੀ ਹਾਈਟ ਹੈ ਸਿਰਫ ਪੌਣੇ ਚਾਰ ਫੁੱਟ, ਤੇ ਗੱਲ ਕੀ ਹੈ ਕਿ ਜਿਹੜੇ ਸਾਡੇ ਭਰਾ ਨੇ ਉਹ ਵੀ ਬਚਪਨ ਤੋਂ handicapped ਨੇ। ਅਜਿਹੀ ਜੋੜੀ ਹੈ, ਕਮਾਲ ਦੀ ਜੋੜੀ ਹੈ, ਪਿਆਰ ਇਹਨਾਂ ਦੇ ਵਿੱਚ ਇੰਨਾ ਕਿ ਹੱਦੋਂ ਵੱਧ। ਫੇਸਬੁੱਕ ਦੇ ਜ਼ਰੀਏ ਮੁਲਾਕਾਤ ਹੁੰਦੀ ਹੈ, ਇੱਕ ਦੂਜੇ ਨੂੰ ਮਿਲਦੇ ਆ। ਆਓ ਜ਼ਿਆਦਾ ਤੁਹਾਡਾ ਇੰਤਜ਼ਾਰ ਨਹੀਂ ਕਰਾਉਂਦੇ, ਜੋੜੀ ਦੇ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਉਣੀ ਆ, ਸਵਾਲ ਜਵਾਬ ਜਿਹੜੇ ਕਰਦੇ ਆ। ਭੈਣ ਜੀ ਬੈਠੇ ਆ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬੜੇ ਚਰਚੇ ਨੇ ਤੁਹਾਡੀ ਜੋੜੀ ਦੇ, ਅਕਸਰ ਹੀ ਤੁਹਾਡੀਆਂ ਕਾਫੀ ਵੀਡੀਓ ਦੇਖਦੇ ਰਹਿੰਦੇ ਆ। ਤੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਮਨਜੀਤ ਕੌਰ ਹੈ, ਮੈਂ ਬੇਸਿਕਲੀ ਯਮੁਨਾ ਨਗਰ ਤੋਂ ਹਾਂ। ਰੀਸੈਂਟ ਹੁਣ ਮੈਂ ਦਿੱਲੀ ਰਹਿੰਦੀ ਸੀ ਆਫਟਰ ਮੈਰਿਜ, ਤੇ ਦਿੱਲੀ 'ਚ ਹੀ ਹਾਂ ਹੁਣ ਤੇ ਰਹਿੰਦੇ ਸੀ ਆਪਾਂ। ਮੇਰੇ ਦੋ ਬ੍ਰਦਰ ਨੇ, ਉਹ ਵੀ ਉੱਥੇ ਹੀ ਨੇ, ਉਹ ਸਾਡਾ ਕੰਮ ਕਾਰ ਉੱਥੇ ਹੈ ਤੇ ਉਹਨਾਂ ਨਾਲ ਹੀ ਮੈਂ ਰਹਿੰਦੀ ਸੀ।
ਅੱਛਾ, ਬਾਈ ਸਾਡਾ ਬੈਠਾ। ਬਾਈ ਜੀ ਤੁਹਾਡਾ ਨਾਮ ਕੀ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹੈ ਬਾਈ ਹਰਜੀਤ ਸਿੰਘ ਉਰਫ ਜੀਤਾ ਤੇ ਮਾਣੂਕੇ ਪਿੰਡ ਆ ਮੇਰਾ, ਮਾਣੂਕੇ ਗਿੱਲ।
ਅੱਛਾ, ਜੇ ਆਪਾਂ ਸਟੋਰੀ ਦੀ ਤੁਹਾਡੀ ਦੀ ਗੱਲ ਕਰੀਏ, ਬਾਈ ਦੇ ਨਾਲ ਕਿੱਦਾਂ ਸਬੱਬ ਬਣਦਾ ਹੈ, ਕਿੱਦਾਂ ਮੈਰਿਜ ਹੁੰਦੀ ਹੈ, ਕਿਵੇਂ ਮੁਲਾਕਾਤ ਹੁੰਦੀ ਹੈ?
ਮੈਂ ਵੀਰ ਜੀ, ਮੈਂ ਨਾ ਆਪਣੀ ਮੈਰਿਜ ਲਈ ਪੋਸਟ ਪਾਈ ਸੀ, ਕਿਉਂਕਿ ਪੋਸਟ ਮੇਰੇ ਲਈ ਪਾਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਮੈਨੂੰ ਇੱਕ ਤਾਂ ਏਜ ਸੀ ਮੈਰਿਜ ਦੀ, ਔਰ ਮੈਨੂੰ ਸਭ ਪ੍ਰੈਸ਼ਰ ਜਿਹਾ ਵੀ ਪੈਂਦਾ ਸੀ ਕਿ ਆਪਣੇ ਮੈਰਿਜ ਲਈ, ਅਤੇ ਮੈਂ ਪੋਸਟ ਪਾਈ ਹੋਈ ਸੀ ਅਤੇ ਉੱਥੇ ਅਤੇ ਪੋਸਟ ਦੇ ਵਿੱਚ ਮੈਨੂੰ ਇਹੀ ਸੀ ਕਿ ਮੇਨ ਮੈਨੂੰ ਸਾਰੇ ਕਹਿੰਦੇ ਸੀ ਕਿ ਤੈਨੂੰ ਤੇਰੀ ਹਾਈਟ ਵਰਗਾ ਹੀ ਮੁੰਡਾ ਚਾਹੀਦਾ, ਅਤੇ ਉਹਦੇ ਵਾਸਤੇ ਲ- ਲੱਭਣਾ ਬਹੁਤ ਮੁਸ਼ਕਿਲ ਸੀ, ਅਤੇ ਇਸ ਲਈ ਮੈਂ ਪੋਸਟ ਪਾ ਤੀ। ਅਤੇ ਪੋਸਟ ਦੇ ਵਿੱਚ ਮੈਨੂੰ ਆਪਣੀ ਹਾਈਟ ਦੇ ਵਾਲੇ ਮੁੰਡੇ ਵੀ ਆਉਂਦੇ ਸੀ, ਪਰ ਕਿਤੇ ਨਾ ਕਿਤੇ ਮੇਰੀ ਇੱਕ ਸੋਚ ਸੀ ਕਿ ਮੈਨੂੰ ਆਪਣੀ ਨੋਰਮਲ ਮੁੰਡਾ ਮਿਲੇ। ਮਤਲਬ ਨੋਰਮਲ ਮੈਂ ਸ਼ਾਇਦ ਮੈਨੂੰ ਇਹ ਨਹੀਂ ਸੀ ਕਿ ਉਹ ਨੋਰਮਲ ਮੈਨੂੰ ਆਪਣੀ ਹਾਈਟ ਕਾਰਨ ਮਿਲੇ ਜਾਂ ਉਵੇਂ ਜਾਂ ਕੁਝ ਸੀ, ਮੇਰੀ ਇੱਕ ਸੋਚ ਸੀ। ਬਟ ਮੈਨੂੰ ਇਹੀ ਸੀ ਕਿ ਜਿਹੜਾ ਮੇਰਾ ਲਾਈਫ ਪਾਰਟਨਰ ਬਣੇ ਉਹ ਇਸ ਚੀਜ਼ ਨੂੰ ਨਾ ਵੇਖੇ ਕਿ ਮੇਰੇ 'ਚ ਮੈਂ ਹਾਈਟ ਦੀ ਕਮੀ ਹੈ ਕੁਝ, ਬਾਕੀ ਇਹ ਚੀਜ਼ ਵੇਖੇ ਕਿ ਮੇਰੇ 'ਚ ਗੁਣ ਹੈ ਜਾਂ ਮੈਨੂੰ ਸਮਝੇ। ਸਭ ਤੋਂ ਪਹਿਲੀ ਗੱਲ ਉਹ ਸਮਝਣ ਦੀ, ਉਹ ਮੈਨੂੰ ਸਮਝੇ। ਬਾਕੀ ਚਲੋ ਪਰਮਾਤਮਾ ਨੇ ਸੰਜੋਗ ਲਿਖੇ ਸੀ, ਬਹੁਤ ਆਏ ਰਿਸ਼ਤੇ ਵੀ, ਨੋਰਮਲ ਰਿਸ਼ਤੇ ਵੀ ਬਹੁਤ ਆਏ ਸੀ ਜਿਹੜੇ ਬਿਲਕੁਲ handicapped ਵੀ ਨਹੀਂ ਸੀ, ਨੋਰਮਲ ਵੀ ਸੀ ਬਿਲ- ਬਿਲਕੁਲ, ਪਰ ਉਹ ਸਿਰਫ ਗੱਲਬਾਤ ਕਰਨ ਵਾਸਤੇ ਆਉਂਦੇ ਸੀ। ਅਤੇ ਜਦੋਂ ਉਹਨਾਂ ਦਾ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਜਦੋਂ ਮੈਂ ਸੋ ਦੇਖ ਲੈਂਦੀ ਸੀ, ਸਮਝ ਲੈਂਦੀ ਸੀ, ਅਤੇ ਮੈਂ ਉਹਨਾਂ ਨੂੰ ਬਲੋਕ ਕਰਦੀ ਸੀ। ਅਤੇ ਫਿਰ ਚਲੋ ਇੱਕ ਮੇਰੀ ਹਾਈਟ ਵਾਲੇ ਮੁੰਡੇ ਦਾ ਵੀ ਆਇਆ ਸੀ, ਉਹ ਵੀ ਮੈਨੂੰ ਲਾਰਾ ਲਾਈ ਰੱਖਦੇ ਸੀ ਕਿ ਚਲੋ ਛੇ ਮਹੀਨੇ ਲ ਵੇਟ ਕਰਨ ਕਰੋ ਕਿ ਉਹਨਾਂ ਦੀ ਸਿਸਟਰ ਦੀ ਮੈਰਿਜ ਹੋਏਗੀ ਅਤੇ ਤਾਂ ਤੁਹਾਨੂੰ ਜਵਾਬ ਦੇਵਾਂਗੇ। ਪਰ ਮੈਂ ਇਸ ਚੀਜ਼ 'ਚ ਬਹਿ ਨਹੀਂ ਸਕਦੀ ਸੀ ਉਹਨਾਂ ਲਈ ਕਿ ਉਹਨਾਂ ਦਾ ਇੰਤਜ਼ਾਰ ਨਹੀਂ ਕਰ ਸਕਦੀ ਸੀ ਉਹ ਮੈਨੂੰ ਜਵਾਬ ਦੇਣ। ਕੱਲ੍ਹ ਨੂੰ ਛੇ ਮਹੀਨੇ ਬੀਤਣ ਤੋਂ ਬਾਅਦ ਮੈਨੂੰ ਨਾ ਦਾ ਜਵਾਬ ਵੀ ਦੇ ਸਕਦੇ ਸੀ। ਅਚਾਨਕ ਹੀ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਕਰਦੇ ਮੇਰਾ ਧਿਆਨ ਜ਼ਿਆਦਾ ਉਹਨਾਂ ਵੱਲ ਹੀ ਸੀ, ਕਿਉਂਕਿ ਉਹ ਮੇਰੀ ਹਾਈਟ ਦਾ ਸੀ, ਮੇਰਾ ਪ੍ਰੈਸ਼ਰ ਆਪਣਾ ਉੱਧਰ ਹੀ ਸੀ ਜ਼ਿਆਦਾ। ਅਤੇ ਇਹਨਾਂ ਅਚਾਨਕ ਹੀ ਇਹਨਾਂ ਦਾ ਇੱਕ ਦਿਨ ਮੈਸੇਜ ਆ ਗਿਆ, ਮੈਂ ਫ੍ਰੀ ਸੀ, ਮੈਂ ਕਿਹਾ ਚਲੋ ਮੈਸੇਜ ਦੇਖਿਆ, ਮੈਂ ਕਿਹਾ ਇਹਨਾਂ ਨੇ ਸਿੱਧਾ ਮੈਨੂੰ ਮੈਰਿਜ ਲਈ ਪ੍ਰਪੋਜ਼ ਕੀਤਾ ਸੀ। ਅਤੇ ਮੈਂ ਕਿਹਾ ਇਹ ਕੌਣ ਮੁੰਡਾ ਹੈਗਾ ਜਿਹੜਾ ਸਿ ਸਿ- ਮੈਨੂੰ, ਕਿਉਂਕਿ ਇਹਨਾਂ ਦੀ ਫੋਟੋ ਇਸ ਹਿਸਾਬ ਦੀ ਸੀ, ਪਤਾ ਨਹੀਂ ਸੀ ਲੱਗਦਾ ਕਿ handicapped 'ਚ ਹੈਗੇ ਨੇ। ਅਤੇ ਜਦੋਂ ਇਹਨਾਂ ਦਾ ਮੈਸੇਜ ਦੇਖਿਆ, ਮੈਂ ਕਿਹਾ ਮੁੰਡਾ ਸਿੱਧਾ ਮੈਰਿਜ ਲਈ ਪ੍ਰਪੋਜ਼ ਕਰ ਰਿਹਾ, ਇਹਨਾਂ ਨੂੰ ਪੁੱਛੋ ਤਾਂ ਸਹੀ, ਇਹ ਇਹਨੇ ਕੁੜੀ ਦੀ ਫੋਟੋ ਨਹੀਂ ਦੇਖੀ ਜਾਂ ਮੇਰਾ ਬਾਇਓਡਾਟਾ ਨਹੀਂ ਪੜ੍ਹਿਆ। ਅਤੇ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਮੇਰੀ, ਤਾਂ ਫਿਰ ਇਹਨਾਂ ਦੀ ਮੈਨੂੰ ਪ੍ਰੋਬਲਮ ਦਾ ਪਤਾ ਲੱਗਿਆ ਸੀ। ਫਿਰ ਇਹਨਾਂ ਨੂੰ ਮੈਂ ਪੁੱਛਿਆ ਵੀ ਸੀ ਕਿ ਤੁਹਾਨੂੰ ਪ੍ਰੋਬਲਮ ਕਿਵੇਂ ਹੈ, ਕਿ ਮਤਲਬ handicapped 'ਚ ਕਿਸ ਬੇਸ 'ਤੇ ਹੋ ਗਏ ਹੈਗੇ ਹੋ ਨਾ। ਅਤੇ ਇਹਨਾਂ ਨੇ ਦੱਸਿਆ ਕਿ ਮੈਂ ਐਵੇਂ ਬਹਿ ਕੇ ਤੁਰਦਾ ਵਾਂ। ਅਤੇ ਫਿਰ ਮੈਂ ਵੀ ਪੁੱਛਿਆ ਸੀ, ਕਿਉਂਕਿ ਮੈਨੂੰ ਰਿੜ੍ਹਨ ਵਾਲੇ ਮੁੰਡੇ ਦਾ ਵੀ ਇੱਕ ਰਿਸ਼ਤਾ ਆਇਆ ਸੀ ਕਿ ਉਹ ਰਿੜ੍ਹਦਾ ਸੀ, ਮਤਲਬ ਕਿ ਉਹ ਬੇ ਕਾਸਟ ਵੀ ਉਹਨਾਂ ਦੀ ਦੂਸਰੀ ਸੀ, ਅਤੇ ਚਲੋ ਇਹਨਾਂ ਦੀ ਆਪਣੀ ਕਾਸਟ 'ਤੇ ਸੀ, ਆਪਾਂ ਇੱਕੋ ਜਿਹੀ ਕਾਸਟ ਦੇ ਸੀ। ਅਤੇ ਚਲੋ ਫਿਰ ਇਹਨਾਂ ਨਾਲ ਗੱਲਬਾਤ ਵਧੀ, ਇਹਨਾਂ ਦੀ ਦੋ ਤਿੰਨ ਦਿਨ ਸਾਡੀ ਮੈਸੇਜ ਰਾਹੀਂ ਗੱਲ ਹੁੰਦੀ ਰਹੀ। ਅਤੇ ਗੱਲ ਕਰਨ ਤੋਂ ਬਾਅਦ ਜਦੋਂ ਮੈਨੂੰ ਥੋੜ੍ਹਾ ਜਿਹਾ ਇਹਨਾਂ ਦੀ ਗੱਲਾਂ 'ਤੇ ਯਕੀਨ ਜਿਹਾ ਹੋਇਆ। ਇੱਕ ਤਾਂ ਇਹਨਾਂ ਨੇ ਜਦੋਂ ਆਪਣੇ ਫੋਨ ਬਾਰੇ ਦੱਸਿਆ ਕਿ ਮੈਂ ਇਸ ਫੋਨ ਤੋਂ ਆਇਆ, ਮੈਨੂੰ ਯਕੀਨ ਨਹੀਂ ਸੀ, ਮੈਂ ਹਜੇ ਤੱਕ ਸੁਣੀ ਜਾ ਰਹੀ ਸੀ ਸਾਰੀਆਂ ਗੱਲਾਂ ਕਿ ਚਲੋ ਫਿਰ ਵੀ ਇੱਕ ਕਿਤੇ ਨਾ ਕਿਤੇ ਸ਼ਾਇਦ ਪਰਮਾਤਮਾ ਵੱਲੋਂ ਕੰਮ ਜਦੋਂ ਸਿੱਧੇ ਹੁੰਦੇ ਨੇ ਨਾ, ਬਣਨ ਲੱਗਦੇ ਨੇ, ਤੇ ਉਹ ਫਿਰ ਆਪਣੇ ਆਪ ਬਣਦੇ ਰਹਿੰਦੇ, ਕਿਸੇ ਪਾਸੋਂ ਨਾ ਦਾ ਜਵਾਬ ਨਹੀਂ ਆਉਂਦਾ। ਮੈਂ ਫਿਰ ਮੈਂ ਵੀ ਥੋੜ੍ਹੀ ਮੈਂ ਇੰਨੀ ਪਰੇਸ਼ ਪਰੇਸ਼ਾਨ ਸੀ ਕਈ ਗੱਲਾਂ ਤੋਂ ਮੈਂ ਕਿ ਮੈਂ ਆਪਣੇ ਵੀਰ ਜੀ ਨਾਲ, ਵੱਡੇ ਵੀਰ ਜੀ ਨਾਲ ਗੱਲ ਕੀਤੀ ਕਿ ਐਵੇਂ ਮੁੰਡਾ ਹੈਗਾ ਗੱਲ ਕਰ ਰਿਹਾ, ਕਿਉਂਕਿ ਜਦੋਂ ਵੀ ਕੋਈ ਰਿਸ਼ਤੇ ਬਾਰੇ ਗੱਲ ਹੁੰਦੀ ਸੀ ਮੇਰੀ ਤੇ ਮੈਂ ਆਪਣੇ ਵੀਰ ਜੀ ਨੂੰ ਹੀ ਦੱਸਦੀ ਸੀ। ਦੇਖਣਾ ਮੈਂ ਖੁਦ, ਅਟੈਂਡ ਵੀ ਕਰਨਾ, ਗੱਲਬਾਤ ਵੀ ਮੈਂ ਖੁਦ ਆਪ ਹੀ ਕਰਦੀ ਸੀ, ਚਾਹੇ ਉਹ ਕਿਸੇ ਦੇ ਘਰ ਉਹਨਾਂ ਦੇ ਘਰ ਦੇ ਕਿਸੇ ਪਰਸਨ ਨਾਲ ਹੁੰਦੀ ਸੀ ਜਾਂ ਕੋ- ਕੋਈ ਵੀ ਕਿਸੇ ਨਾਲ, ਜਾਂ ਖੁਦ ਮੁੰਡੇ ਨਾਲ ਗੱਲ ਕਰਨੀ ਹੋਏ, ਮੈਂ ਆਪ ਹੀ ਅਟੈਂਡ ਕਰਦੀ ਸੀ ਸਾਰੇ ਕੋਲ। ਅਤੇ ਫਿਰ ਮੈਂ ਆਪਣੇ ਭਾਅ ਜੀ ਤੱਕ ਗੱਲ ਕਰਦੀ ਸੀ। ਜ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹ ਕਹਿੰਦੇ ਸੀ ਐਵੇਂ ਤੂੰ ਗੱਲ, ਪਹਿਲੇ ਉਹਨਾਂ ਨੇ ਸੀਰੀਅਸ ਜਿਹਾ ਨਹੀਂ ਲਿੱਤਾ, ਐਵੇਂ ਹੀ ਕਿਹਾ ਕਿ ਮੈਂ ਕਰ ਲਾਂਗਾ ਕਰ ਲਾਂਗਾ। ਫਿਰ ਮੈਂ ਇਹਨਾਂ ਨੂੰ, ਉਹ ਵੀ ਗੱਲ ਕਰਨ 'ਚ ਨਾ ਥੋੜ੍ਹਾ ਜਿਹਾ ਲਟਕਾ ਦਿੰਦੇ ਸੀ ਗੱਲ, ਅਤੇ ਮੈਂ ਇਹਨਾਂ ਇੱਕ ਦਿਨ ਇਹਨਾਂ ਨਾਲ ਹੀ ਗੱਲ ਕਰਵਾਉਂਦੇ ਕਰਵਾ ਆਪ ਗੱਲ ਕਰ ਰਹੀ ਸੀ, ਕਰਾਉਂਦੇ ਕਰਾਉਂਦੇ ਮੈਂ ਆਪਣੇ ਵੀਰ ਜੀ ਨਾਲ ਗੱਲ ਕਰਾਤੀ। ਮੈਂ ਕਿਹਾ ਤੁਸੀਂ ਗੱਲ ਕਰੋ ਬਸ, ਹੁਣ ਤੁਸੀਂ ਕਰਨੀ ਹੈ ਗੱਲ, ਮੈਂ ਹੋਰ ਨਹੀਂ ਰੁਕ ਸਕਦੀ। ਅਤੇ ਇਹਨਾਂ ਨਾਲ ਗੱਲ ਕੀਤੀ, ਚਲੋ ਹੌਲੀ ਹੌਲੀ ਗੱਲ ਸਾਡੀ ਅੱਗੇ ਵੱਧਦੀ ਰਹੀ, ਰਿਸ਼ਤੇ ਤੱਕ ਆਈ। ਫਿਰ ਮੇਰੇ ਵੀਰ ਜੀ ਇਹਨਾਂ ਨੂੰ ਵੇਖਣ ਵੀ ਆਏ ਸੀ। ਮੇਰੇ ਵੀਰ ਜੀ ਨੂੰ ਪਸੰਦ ਨਹੀਂ ਆਏ ਸੀ, ਮਤਲਬ ਕਿ ਉਹ ਮੈਨੂੰ ਉੱਥੇ, ਪਰ ਮੈਂ ਉਹਨਾਂ ਨੂੰ ਕਹਿ ਤਾ ਸੀ ਮੈਨੂੰ ਮੁੰਡਾ ਪਸੰਦ ਹੈ ਅਤੇ ਤੁਸੀਂ ਡੱਬਾ ਦੇ ਕੇ ਆਓਗੇ, ਐਵੇਂ ਨਹੀਂ ਮੁੜੋਗੇ। ਕਿਉਂਕਿ ਮੈਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਵਿਸ਼ਵਾਸ ਸੀ, ਮੈਂ ਦੋ ਪਾਸੇ ਨਹੀਂ ਹੋ ਸਕਦੀ ਸੀ, ਮੈਂ ਇੱਕ ਦੋ ਕਿਨਾਰਿਆਂ 'ਤੇ ਬਾਰ-ਬਾਰ ਨਹੀਂ ਜਾ ਸਕਦੀ। ਮੈਨੂੰ ਇਹ ਸੀ ਕਿ ਪਰਮਾਤਮਾ ਮੈਨੂੰ ਇੱਕ ਪਾਸੇ ਕਰ ਦੇ, ਮੈਂ ਬਾਰ-ਬਾਰ ਨਹੀਂ ਦੋ ਪਾਸੇ ਹੋ ਸਕਦੀ। ਅਤੇ ਫਿਰ ਮੇਰੇ ਵੀਰ ਜੀ ਡੱਬਾ ਦੇ ਤੇ ਗਏ ਸੀ, ਪਰ ਚਲੋ ਉਹੀ ਸੰਜੋਗ ਸੀ, ਵਾਰੀ ਵਾਰੀ ਜੋ ਕੰਮ ਹੁੰਦਾ ਰਿਹਾ, ਜਿਹੜੀ ਗੱਲ ਚੱਲਦੀ ਰਹੀ ਉਹਦੇ ਵਿੱਚ ਹਾਂ ਆਉਂਦੀ ਰਹੀ, ਕੋਈ ਰੁਕਾਵਟ ਨਹੀਂ ਆਈ। ਮੇਰੇ ਇੱਥੋਂ ਤੱਕ ਵੀ ਐਂ ਹੋ ਗਿਆ ਸੀ ਕਿ ਰਿਸ਼ਤਾ ਹੋਣ ਤੋਂ ਬਾਅਦ ਵੀ ਕਿਸੇ ਨੇ ਦੱਸਿਆ ਕਿ ਇੱਕ ਤੁਸੀਂ ਕਿੱਥੇ ਰਿਸ਼ਤਾ ਕਰਦੇ ਪਏ ਹੋ, ਕਿ ਤੁਹਾਡੀ ਕੁੜੀ ਤਾਂ ਚੱਲਦੀ ਫਿਰਦੀ ਹੈ ਅਤੇ ਤੁਸੀਂ ਕੋਈ ਹੋਰ ਮੁੰਡਾ ਦੇਖੋ। ਉਸ ਚੀਜ਼ ਦਾ ਪ੍ਰੈਸ਼ਰ ਆ ਕੇ ਮੇਰੇ ਭਾਅ ਜੀ ਨੇ ਮਤਲਬ ਕਿ ਹੋਰ ਕਿਤੇ ਮੁੰਡਾ ਦੇਖਣਾ ਸ਼ੁਰੂ ਕੀਤਾ, ਜਦ ਕਿ ਰਿਸ਼ਤਾ ਵੀ ਹੋ ਗਿਆ ਸੀ। ਪਰ ਮੈਂ ਆਪਣੇ ਮੈਨੂੰ ਕਿਤੇ ਨਾ ਕਿਤੇ ਵਿਸ਼ਵਾਸ ਸੀ ਕਿ ਜੇ ਮੇਰੇ ਇੱਥੇ ਸੰਜੋਗ ਹੈ ਨਾ ਤੇ ਕਿਤੇ ਕੋਈ ਕੁਝ ਨਹੀਂ ਹੋ ਸਕਦਾ, ਇੱਥੇ ਹੈ ਤੇ ਇੱਥੇ ਹੀ ਹੋਏਗਾ। ਮੈਂ ਫੇਰ ਵੀ ਦੇਖਣ ਗਈ, ਪਰ ਪਰਮਾਤਮਾ ਹੈ ਨਾ ਆਪੇ ਹੀ ਸਬੱਬ ਬਣਾ ਦਿੰਦਾ। ਉੱਧਰਲੀ ਜਦੋਂ ਮੈਂ ਦੇਖਣ ਗਈ ਸੀ ਨਾ, ਉਹਨਾਂ ਨੇ ਆਪ ਹੀ ਮਨਾ ਕਰਤਾ, ਜਿਹੜੇ ਵਿੱਚ ਮੁੰਡੇ ਪੈਂਦੇ ਪਏ ਸੀ ਉਹਨਾਂ ਨੇ ਆਪ ਹੀ ਮਨਾ ਕਰਤਾ ਕਿ ਕੁੜੀ ਦੀ ਹਾਈਟ ਛੋਟੀ ਹੈ। ਮੈਂ ਕਿਹਾ ਮੈਂ ਪਹਿਲੇ ਹੀ ਕਿਹਾ ਸੀ ਕਿ ਤੁਸੀਂ ਨਾ ਕਰੋ, ਰੱਬ ਦੇ ਜਿਹੜੀ ਰੰਗ ਨੇ ਬਣਾਏ ਨੇ, ਮੈਂ ਕਿਹਾ ਉਹਨਾਂ ਦੇ ਵਿੱਚ ਨਾ ਉਹ ਇਹ ਆਪਣੇ ਆਪ ਹੀ ਸੰਜੋਗ ਜਿਹੜੇ ਬੰਨੇ ਆ, ਮੈਂ ਕਿਹਾ ਚੱਲਦੇ ਰਹਿਣਗੇ। ਤੇ ਚਲੋ ਬਸ ਠੀਕ ਹੈ, ਫਿਰ ਵਾਰੀ ਸੋ ਵਾਰੀ ਸਾਡੇ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ, ਅੱਜ ਅਸੀਂ ਇੱਥੇ ਹਾਂ। ਹਾਂਜੀ।
ਅੱਛਾ ਭੈਣ ਜੀ, ਸਵਾਲ ਇਹ ਹੈ ਕਿ ਜਦੋਂ ਤੁਸੀਂ ਮਤਲਬ ਕਾਲਜ ਪੜ੍ਹਦੇ ਸੀਗੇ ਹਨਾ, ਜਿਵੇਂ ਦੱਸਿਆ ਤੁਸੀਂ ਬੀ ਏ ਤੁਸੀਂ ਕੀਤੀ ਹੋਈ ਆ, ਕਾਲਜ ਪੜ੍ਹਦੇ ਸੀਗੇ ਤੇ ਉਦੋਂ ਮੰਨ ਕੇ ਚਲੋ ਫਿਰ ਕਿਵੇਂ ਫੇਸ ਕਰਦੇ ਸੀ, ਕਿਉਂਕਿ ਕਈ ਤਾਂ ਮਖੌਲ ਬਣਾਉਂਦੇ ਹੋਣਗੇ ਤੁਹਾਡੀ ਹਾਈਟ ਨੂੰ ਲੈ ਕੇ।
ਹਾਂਜੀ। ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ। ਹਾਂਜੀ ਹਾਂਜੀ ਵੀਰ ਜੀ, ਮਖੌਲ ਤੇ ਹੁੰਦਾ ਹੀ ਸੀ, ਪਰ ਕਈ ਵਾਰੀ ਇਸ ਚੀਜ਼ ਦਾ ਹੁੰਦਾ ਸੀ ਕਿ ਅਗਰ ਕੋਈ ਸਾਨੂੰ ਵੇਖ ਕੇ ਹੱਸ ਰਿਹਾ ਤੇ ਮੈਂ ਕਨ ਇਹੀ ਸੋਚਦੀ ਸੀ ਕਿ ਚਲੋ ਉਹਨੂੰ ਵੇਖ ਕੇ ਸਾਡੇ ਨੂੰ ਵੇ- ਚ ਸਾਨੂੰ ਮੈਨੂੰ ਵੇਖਦਾ ਸੀ, ਕਮ ਸੇ ਕਮ ਹੱਸ ਤੇ ਰਿਹਾ, ਦੁੱਖ ਤੇ ਨਹੀਂ ਦੇ ਰਿਹਾ। ਬਾਕੀ ਉਹਦੀ ਆਪ ਦੀ ਸਮਝ ਸੀ ਕਿ ਉਹ ਸਾਨੂੰ ਕੀ ਬੋਲਣਾ ਕੀ ਨਹੀਂ। ਜਦੋਂ ਪਰਮਾਤਮਾ ਵੱਲੋਂ ਉਹਨੂੰ ਸਮਝ ਪਏਗੀ ਤੇ ਆਪਣੇ ਆਪ ਉਹ ਇਸ ਚੀਜ਼ ਨੂੰ ਨਹੀਂ ਬੋਲੇਗਾ, ਕਿਸੇ ਨੂੰ ਗਲਤ ਬੋਲਣਾ ਨਹੀਂ ਨਹੀਂ ਬੋਲੇ ਬੋਲਿਆ ਜਾਏਗਾ ਉਹਦੇ ਤੋਂ।
ਅੱਛਾ, ਜਿਹੜੀ ਜਿਹੜੀ ਤੁਹਾਨੂੰ ਇਹ ਹਾਈਟ ਦੀ ਸਮੱਸਿਆ ਹੈਗੀ ਹੈ, ਕਦੋਂ ਤੁਹਾਨੂੰ ਪਤਾ ਲੱਗ ਗਿਆ ਸੀਗਾ ਵੀ ਮੇਰੀ ਹਾਈਟ ਜਿਹੜੀ ਰੁਕ ਚੁੱਕੀ ਹੈ, ਹੁਣ ਅੱਗੇ ਗਰੋਥ ਨਹੀਂ ਹੋਣੀ?
ਠੀਕ ਹੈ। ਹਾਂਜੀ। ਮੈਂ ਗਿਆਰਾਂ ਬਾਰਾਂ ਸਾਲਾਂ ਦੀ ਸੀ ਜਦੋਂ ਮੈਨੂੰ ਇਸ ਚੀਜ਼ ਦਾ ਜ਼ਿਆਦਾ ਪਤਾ ਲੱਗਿਆ ਸੀ, ਕਿਉਂਕਿ ਮੈਂ ਪਹਿਲੇ ਤਾਂ ਨੋਰਮਲ ਇਸ ਚੀਜ਼ ਨੂੰ ਫੀਲ ਜਿਹਾ ਨਹੀਂ ਕਰਦੀ ਸੀ, ਪਰ ਜਦੋਂ ਮੇਰੇ ਹਾਣ ਦੇ ਵੱਡੇ ਹੋਈ ਜਾਂਦੇ ਸੀ ਤੇ ਉਸ ਚੀਜ਼ ਦਾ ਫੀਲ ਕਰਦੇ ਸੀ ਕਿ ਉਸ ਟਾਈਮ ਮੈਨੂੰ ਫੀਲ ਜਿਹਾ ਹੁੰਦਾ ਸੀ ਕਿ ਸ਼ਾਇਦ ਮੈਨੂੰ, ਕਿਉਂਕਿ ਕਹਿਣ ਵਾਲੇ ਵੀ ਕਹਿ ਜਾਂਦੇ ਤੂੰ ਤਾਂ ਇੰਨੀ ਹੀ ਰਹਿਣਾ, ਤੇ ਉਸ ਟਾਈਮ ਮੈਨੂੰ ਇਸ ਚੀਜ਼ ਦਾ ਫੀਲ ਹੋਇਆ। ਪਰ ਮੈਂ ਇਸ ਚੀਜ਼ ਦਾ ਵਿਸ਼ਵਾਸ ਨਹੀਂ ਛੱਡਿਆ ਕਿ ਮੈਂ ਕਿਸੇ ਆਪਣੇ ਇਸ ਡਰ ਕਾਰਨ ਕਿ ਮੈਂ ਕਿਤੇ ਬਾਹਰ ਨਹੀਂ ਆਉਣਾ ਜਾਣਾ। ਮੈਂ ਆਪਣਾ ਕੋਲਜ ਵੀ ਕੀਤਾ, ਮੈਂ ਸਕੂਲ ਵੀ ਕੀਤਾ, ਹੋਰ ਇਸ ਤੋਂ ਤੱਕ ਮੈਂ ਕੋਰਸ ਵੀ ਕੀਤੇ, ਕੰਪਿਊਟਰ ਕੋਰਸ। ਪਰ ਕੁੜੀਆਂ ਵੱਲੋਂ ਮੈਨੂੰ ਆਪਣੀ ਫਰੈਂਡ ਵੱਲੋਂ ਬਹੁ ਸਪੋਰਟ ਰਹੀ ਹੈ ਉਹਨਾਂ ਦੀ ਹਮੇਸ਼ਾ। ਇੱਥੋਂ ਤੱਕ ਕਿ ਮੈਂ ਇੰਨਾ ਡਰਦੀ ਸੀ ਕਿ ਜੇ ਮੈਂ ਕਿਸ ਰਿਕਸ਼ੇ ਵਗੈਰਾ 'ਤੇ ਆਉਣਾ ਨਾ ਆਟੋ ਕਰਕੇ, ਮੈਨੂੰ ਮੇਰੀ ਫਰੈਂਡ ਕਰਾ ਕੇ ਦਿੰਦੀ ਸੀ ਰਿਕਸ਼ਾ, ਕਿਉਂਕਿ ਮੈਂ ਇੰਨਾ ਜੀ ਡਰਦੀ ਸੀ ਕਿ ਰਿਕਸ਼ੇ ਵਾਲਾ ਵੀ ਕੋਈ ਕਿਤੇ ਇੱਧਰ ਉੱਧਰ ਨਾ ਲੈ ਜਾਏ, ਮੈਨੂੰ ਇਸ ਚੀਜ਼ ਦਾ ਵੀ ਇੰਨਾ ਡਰ ਹੁੰਦਾ ਸੀ। ਤੇ ਉਹ ਮੈਨੂੰ ਆਪ ਆਪ ਰਿਕਸ਼ਾ ਵਗੈਰਾ, ਆਟੋ ਵਗੈਰਾ ਕਰਾ ਕੇ ਦਿੰਦੇ ਸੀ ਕਿ ਮੇਰਾ ਉਹ ਰਿਕਸ਼ਾ ਵੀ ਸਿੱਧਾ ਘਰ ਤੱਕ ਹੀ ਰੁਕੇ, ਮੈਨੂੰ ਹੋਰ ਇੱਧਰ ਉੱਧਰ ਨਾ, ਕਿਉਂਕਿ ਮੈਨੂੰ ਜ਼ਿਆਦਾ ਇੱਧਰ ਜ਼ਿਆਦਾ ਆਉਣਾ ਜਾਣਾ ਨਹੀਂ ਪਤਾ ਸੀ, ਰਸਤੇ ਕਿੱਧਰ, ਰਸਤਿਆਂ ਦਾ ਨਹੀਂ ਪਤਾ ਸੀ। ਮੈਨੂੰ ਇਹੀ ਸੀ ਕਿ ਜਿਸ ਘਰ ਤੋਂ ਸਕੂਲ, ਸਕੂਲ ਤੋਂ ਘਰ, ਇਹੀਓ ਚੀਜ਼ ਹੁੰਦੀ ਸੀ ਬਸ, ਨਾ ਮੈਂ ਘਰ ਤੋਂ ਜ਼ਿਆਦਾ ਬਾਹਰ ਨਿਕਲਦੀ ਸੀ।
ਅੱਛਾ, ਜਦੋਂ ਤੁਸੀਂ ਮੰਨ ਲਓ ਤੁਹਾਡੀ ਹਾਈਟ ਨੂੰ ਲੈ ਕੇ ਤਾਨੇ ਮਿਹਣੇ ਵੱਜਦੇ ਸੀ ਰਿਸ਼ਤੇਦਾਰਾਂ ਦੇ ਜਾਂ ਦੋਸਤਾਂ ਦੇ, ਸਹੇਲੀਆਂ ਦੇ, ਵੀ ਤੈਨੂੰ ਤੇਰਾ ਵਿਆਹ ਨਹੀਂ ਹੋਣਾ ਕਦੇ, ਤੈਨੂੰ ਤੇਰੀ ਹਾਈਟ ਵਰਗਾ ਮੁੰਡਾ ਮਿਲੂਗਾ ਜਾਂ ਤੈਨੂੰ ਮਿਲਣਾ ਹੀ ਨਹੀਂ, ਕਦੇ ਸੁਣਨ ਨੂੰ ਮਿਲਿਆ ਸੀਗਾ?
ਪਰ ਜਦੋਂ ਮੈਨੂੰ ਇਹ ਤੇ ਨਹੀਂ ਮਿਲ ਇਹ ਕਿਹਾ ਕਿ ਕਿ ਮਿਲਣਾ ਨਹੀਂ, ਬਾਕੀ ਇੰਨਾ ਜ਼ਰੂਰ ਕਹਿੰਦੇ ਸੀ ਕਿ ਤੈਨੂੰ ਤੇਰੀ ਹਾਈਟ ਵਾਲਾ ਮਿਲਣਾ, ਤੂੰ ਜਿਹੜੀ ਆਪਣੀ ਸੋਚ ਰੱਖਦੀ ਹੈ ਨਾ ਉਹ ਉਹੋ ਜਿਹੀ ਤੇ ਸੋਚ ਭੁੱਲ ਜਾ, ਮਤਲਬ ਤੈਨੂੰ ਤੇਰੀ ਹਾਈਟ ਵਰਗਾ ਹੀ ਮਿਲੇਗਾ। ਫਿਰ ਜਦੋਂ ਪ੍ਰੈਸ਼ਰ ਇਸ ਚੀਜ਼ ਦਾ ਪੈਂਦਾ ਸੀ ਤੇ ਮੈਂ ਵੀ ਚੀਜ਼ ਜਦੋਂ ਮੈਨੂੰ ਆਪਣੇ ਆਪਣੀ ਸੋਚ ਵਰਗਾ ਨਹੀਂ ਮਿਲ ਰਿਹਾ ਸੀ, ਫਿਰ ਮੈਂ ਇਸ ਚੀਜ਼ ਨੂੰ ਐਕਸੈਪਟ ਕਰ ਲਿਆ ਸੀ ਸ਼ਾਇਦ ਮੈਨੂੰ ਮੇਰੀ ਹਾਈਟ ਵਰਗਾ ਹੀ ਮਿਲਣਾ। ਤੇ ਉਸ ਚੀਜ਼ ਦਾ ਪ੍ਰੈਸ਼ਰ ਕਾਰਨ ਮੈਂ ਇਸ ਚੀਜ਼ ਵੱਲ ਹੀ ਜ਼ਿਆਦਾ ਹੋ ਗਈ ਸੀ ਕਿ ਮੈਨੂੰ ਮੇਰੀ ਹਾਈਟ ਵਾਲਾ ਵੀ ਹਾਈਟ ਵਾਲਾ ਹੀ ਚਾਹੀਦਾ। ਪਰ ਚਲੋ ਪਰਮਾਤਮਾ ਨੂੰ ਤਾਂ ਪਤਾ ਸੀ, ਪਰਮਾਤਮਾ ਬੈਠਾ ਕਰਨ ਵਾਲਾ, ਕੋਈ ਕਿਸੇ ਨੂੰ ਨਹੀਂ ਕੁਝ ਦਿੰਦਾ। ਪਰਮਾਤਮਾ ਨੂੰ ਆਪਣੇ ਆਪ ਪਤਾ ਹੈ ਕਿ ਆਪਾਂ ਕਦੋਂ ਕਿਸ ਟਾਈਮ ਉਹਨੂੰ ਦੇਣਾ। ਸਬਰ ਰੱਖਣਾ ਚਾਹੀਦਾ, ਬਾਕੀ ਸਬਰ ਦਾ ਫਲ ਮਿੱਠਾ ਹੈ ਤੇ ਮੈਨੂੰ ਅੱਜ ਉਹ ਫਲ ਮਿੱਠਾ ਹੀ ਮਿਲਿਆ, ਪਰਮਾਤਮਾ ਨੇ ਬਹੁਤ ਦਿੱਤਾ।
ਸਬਰ। ਸਾਡਾ ਨਾ ਬਾਈ ਵੀ ਸਾਡੇ ਨਾਲ ਬੈਠਾ ਤੇ ਗੱਲਬਾਤ ਬਾਈ ਨਾਲ ਵੀ ਕਰਾਂਗੇ। ਬਾਈ, ਕਿਵੇਂ ਪਹਿਲੀ ਮੁਲਾਕਾਤ ਹੁੰਦੀ ਹੈ? ਤੁਸੀਂ ਜਿਵੇਂ ਦੱਸਿਆ ਕਿ ਫੇਸਬੁੱਕ ਤੇ ਜ਼ਰੀਏ ਸਾਨੂੰ ਮਤਲਬ ਮਿਲੇ ਹਾਂ ਅਸੀਂ, ਜਾਣਨ ਸਮਝਣ ਤੇ ਕਾਫੀ ਸਾਨੂੰ ਸਮਾਂ ਮਿਲਿਆ ਹਨਾ। ਸਭ ਤੋਂ ਪਹਿਲਾ ਮੈਸੇਜ ਕਿਹੜਾ ਸੀਗਾ ਜਿਹੜਾ ਤੁਸੀਂ ਇਹਨਾਂ ਨੂੰ ਕੀਤਾ ਤੇ ਫਿਰ ਉੱਥੋਂ ਇਹ ਇੰਸਪਾਇਰ ਹੋ ਗਏ ਸੀਗੇ ਤੇ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰਤੀ ਸੀ?
ਮੈਂ ਇਹਨਾਂ ਨੂੰ ਪਹਿਲਾਂ ਮੈਸੇਜ ਕੀਤਾ ਸੀ, ਮੈਂ ਕੋਈ ਹੈਲੋ ਨਹੀਂ, ਹਾਏ ਨਹੀਂ, ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈ ਨਾ। ਮੈਂ ਇਹਨਾਂ ਨੂੰ ਡਾਇਰੈਕਟ ਮੈਸੇਜ ਕੀਤਾ ਕਿ ਮੈਡਮ ਮੇਰੇ ਨਾਲ ਵਿਆਹ ਕਰਾਉਂਗੇ? ਹਾਲਾਂਕਿ ਮੇਰੇ ਮਹਾਰਾਜ ਵੱਲੋਂ ਹੀ ਸੁਰਤੀ ਮੇਰੀ ਉਹੋ ਜਿਹੀ ਹੋ ਗਈ ਸੀਗੀ, ਮੇਰੇ ਦਿਮਾਗ 'ਤੇ ਇਹ ਸੋਚ ਨਹੀਂ ਰਹੀ ਗੀ ਅਤੇ ਵੀ ਇਹ ਚੰਗੀ ਭਲੀ ਤੁਰੀ ਫਿਰਦੀ ਆ, ਇੱਕ ਹਾਈਟ ਹੀ ਛੋਟੀ ਆ ਹੈ ਨਾ, ਮੇਰੇ ਨਾਲੋਂ ਤਾਂ ਵੀ ਸਹੀ ਆ, ਠੀਕ ਹੈ, ਵੀ ਮੈਂ ਕਮੀ ਨਹੀਂ ਸਮਝਦਾ ਸੀ ਹਾਈਟ ਛੋਟੀ ਨੂੰ, ਵੀ ਆਪਦੇ ਲੱਤਾਂ 'ਤੇ ਚੱਲ ਫਿਰ ਸਕਦੀ, ਮੈਂ ਤਾਂ ਕੀੜੇ ਵਾਂਗੂ ਹੈ ਨਾ ਰੁੜਦਾ ਗਾ, ਥੱਲੇ ਰੁੜਦਾ ਗਾ, ਵੀ ਮੇਰੇ ਨਾਲ ਕਿੱਥੇ ਵਿਆਹ ਕਰਾ ਲੂਗੀ ਹੈ ਨਾ। ਮੈਂ ਸੋਚਿਆ ਨਹੀਂ ਸੀਗਾ ਵੀ ਸਾਡਾ ਮਿਲਣ ਹੋ ਜਾਊਗਾ। ਚਲੋ ਇਹਨਾਂ ਨੇ ਦੇਖਿਆ ਵੀ ਇਹਨਾਂ ਨੂੰ ਐਂ ਹੋ ਗਿਆ ਵੀ ਚੰਗਾ ਭਲਾ ਮੁੰਡਾ ਗਾ, ਵੀ ਇਹ ਵੀ ਮੇਰੇ ਨਾਲ ਵੀ ਜਾਣੀ ਟਾਈਮ ਪਾਸ ਕਰੂਗਾ ਹੈ ਨਾ। ਫਿਰ ਇਹਨਾਂ ਨੇ ਮੈਨੂੰ ਪੁੱਛਿਆ ਤੁਸੀਂ ਮੇਰੇ ਨਾਲ ਵਿਆਹ ਕਿਵੇਂ ਕਰਾ ਸਕਦੇ ਆ, ਅਤੇ ਮੈਂ handicapped ਹਾਂ। ਮੈਂ ਕਿਹਾ ਵੀ handicapped ਹੀ ਮੈਂ ਹਾਂ, ਤੁਸੀਂ ਕਿਹੜੇ ਪਾਸੇ handicapped ਆ, ਤੁਸੀਂ ਤਾਂ ਚੰਗੇ ਭਲੇ ਖੜ੍ਹੇ ਆ। ਇਹ ਕਹਿੰਦੀ ਮੇਰੀਆਂ ਲੱਤਾਂ ਛੋਟੀਆਂ, ਬਾਹਾਂ ਗੋਲ ਆ, ਹੱਥ ਛੋਟੇ ਆ। ਮੈਂ ਕਿਹਾ ਵੀ ਦੇਖੋ ਵੀ ਮੈਂ ਥੱਲੇ ਰੁੜਦਾ, ਠੀਕ ਹੈ, ਮੈਂ ਕਈਆਂ ਨਾਲੋਂ ਚੰਗਾ ਹੈ ਨਾ, ਆਪਦਾ ਗਲੀ ਗਲੀ ਦਾ ਬਾਰ ਦੇਖਣ ਨੂੰ ਤਰਸਦੇ ਆ ਕਈ ਹੈ ਨਾ ਮੇਰੇ ਵਰਗੇ ਹੈ ਨਾ, ਪਰ ਮੈਂ ਵੀ ਕਿੱਡੀ ਕਿੱਡੀ ਦੂਰ ਆਪਦੀ ਬਾਈਕ 'ਤੇ ਜਾ ਆਉਂਦਾ ਗਾ, ਠੀਕ ਹੈ। ਮੈਂ ਨਹੀਂ ਆਪਣੇ ਆਪ 'ਚ ਕਮੀ ਸਮਝਦਾ ਹੈ ਨਾ, ਤੁਸੀਂ ਕਿਉਂ ਸਮਝਦੇ ਆ, ਠੀਕ ਹੈ। ਚਲੋ ਹੌਲੀ ਹੌਲੀ ਸਾਡੀ ਗੱਲ ਅੱਗੇ, ਇਹਨਾਂ ਨੇ ਮੈਨੂੰ ਫੋਨ ਨਹੀਂ ਲਾਇਆ ਗਾ, ਐਵੇਂ ਮੈਂ ਤੁਹਾਨੂੰ ਕਹਾਂ, ਇਹ ਮੈਨੂੰ ਦੇਖ ਰਹੇ ਸੀਗੇ ਹੈ ਨਾ, ਪਰਖ ਰਹੇ ਸੀਗੇ ਵੀ ਕਿੱਦਾਂ ਦਾ ਮੁੰਡਾ ਹੈ ਨਾ। ਹੌਲੀ ਹੌਲੀ ਚਲੋ ਕਰਦੇ ਕਰਦੇ ਮੈਨੂੰ ਕਹਿੰਦੇ ਇਹਨੂੰ ਤੁਸੀਂ, ਇਹ ਤਾਂ ਤੁਹਾਡੀ ਬਹੁਤ ਪੁਰਾਣੀ ਫੋਟੋ ਆ ਜਿਹੜੀ ਫੇਸਬੁੱਕ 'ਤੇ ਲੱਗੀ ਆ, ਤੁਸੀਂ ਮੇਰੀ ਹੁਣ ਦੀ ਫੋਟੋ ਭੇਜੋ ਮੈਨੂੰ ਫੋਟੋ। ਫਿਰ ਇਹਨਾਂ ਨੇ ਆਪਦੇ ਭਰਾ ਭਰਾ ਇਹਨੂੰ ਕਹਿੰਦਾ ਮੇਰੀ ਕਿਉਂ ਮੇਰੀ ਉੱਪਰੋਂ ਬੋਡੀ ਤਾਂ ਸਹੀ ਆ। ਇਹਦਾ ਭਰਾ ਕਹਿੰਦਾ ਵੀ ਚੰਗਾ ਭਲਾ ਮੁੰਡਾ, ਕਹਿੰਦਾ ਵੀ ਤੇਰੇ ਨਾਲ ਕਿੱਥੇ ਵਿਆਹ ਕਰਾ ਲੂਗਾ ਇਹ। ਅਤੇ ਇਹ ਕਹਿੰਦੇ ਵੀ ਨਹੀਂ। ਫਿਰ ਇਹਨਾਂ ਨੇ ਦੱਸਿਆ ਵੀ ਐਂ ਕਰਕੇ ਐਂ ਤੁਰਦੇ ਆ। ਚਲੋ ਉਹ ਕਹਿੰਦੇ ਵੀ ਮੇਰੇ ਨਾਲ ਗੱਲ ਕਰ ਲਈ। ਹੁਣ ਵੀ ਕਿਸੇ ਦੀ ਭੈਣ ਬਾਰੇ ਰਿਸ਼ਤੇ ਦੀ ਗੱਲ ਕਰਨਾ ਜੀ, ਕਿਵੇਂ ਵੀ ਕਿਸੇ ਦੀ ਭੈਣ ਬਾਰੇ ਰਿਸ਼ ਮੈਂ ਤਾਂ ਰਿਸ਼ਤਾ ਕਰਨਾ ਸੀਗਾ ਨਾ, ਵੀ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਬੰਦਾ ਜੱਕਦਾ ਹੈ ਨਾ, ਵੀ ਮੈਂ ਡਾਇਰੈਕਟ ਇਹਦੇ ਭਰਾ ਨਾਲ ਗੱਲ ਨਹੀਂ ਕਰ ਸਕਦਾ। ਹਾਂ, ਇਹਦਾ ਭਰਾ ਮੇਰੇ ਨਾਲ ਫੋਨ 'ਤੇ ਗੱਲ ਕਰਦਾ ਪਹਿਲਾਂ ਲਾ ਕੇ ਹੈ ਨਾ, ਮੈਂ ਕਰ ਲੈਂਦਾ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਤਾਂ ਨਹੀਂ ਵੀ ਮੈਂ ਕੀ ਕਿੱਦਾਂ ਗੱਲ ਤੋਰੂੰਗਾ ਉਹਨਾਂ ਨਾਲ ਹੈ ਨਾ, ਵੀ ਤੁਸੀਂ ਉਹਨਾਂ ਨੂੰ ਕਹੋ ਵੀ ਮੈਨੂੰ ਕਾਲ ਕਰਨ ਉਹ। ਚਲੋ ਫਿਰ ਉਹਨਾਂ ਨੇ ਲਾਇਆ ਫੋਨ ਮੈਨੂੰ, ਮੈਂ ਉਹਨਾਂ ਨਾਲ ਗੱਲ ਕੀਤੀ ਥੋੜ੍ਹੀ। ਫਿਰ ਅਸੀਂ ਦੋਨਾਂ ਨੇ ਨਾ ਮੈਂ ਅਸੀਂ ਨਾ ਤਾਂ ਮੈਂ ਘਰੇ ਪੁੱਛਿਆ, ਨਾ ਇਹਨਾਂ ਨੇ ਘਰੇ ਪੁੱਛਿਆ। ਸਾਡੇ ਨਾ ਇੱਕ ਸਾਉਣ ਦਾ ਮੇਲਾ ਹੁੰਦਾ ਗਾ, ਅਤੇ ਮੇਲੇ ਵਾਲੇ ਦਿਨ ਦੀ ਤਰੀਕ ਰੱਖ ਲਈ ਅਸੀਂ ਵਿਆਹ ਦੀ। ਵਿਆਹ ਦੀ ਤਰੀਕ ਰੱਖ ਲਈ। ਇਹਦੇ ਭਰਾ ਨੂੰ ਕਹਤਾ ਵੀ ਮੈਂ ਆਹ ਦਿਨ ਵੀ ਰਮਨ ਦਾ ਮੈਂ ਮੈਨੂੰ ਕੁਛ ਨਹੀਂ ਚਾਹੀਦਾ, ਠੀਕ ਹੈ, ਵੀ ਬਸ ਰਮਨ ਦਾ ਹੱਥ ਮੇਰੇ ਹੱਥ 'ਚ ਦੇ ਦਿਓ, ਮੈਨੂੰ ਸਿਰਫ ਗਰਮੀ ਹੈ, ਚਲੋ ਪਾਣੀ ਪਿਆ ਦਿਓ, ਚਾਹ ਵੀ ਨਾ ਪਿਆਇਓ। ਵੀ ਮੈਂ ਐਂ ਨਹੀਂ ਕਹਿੰਦਾ ਤੁਸੀਂ ਰੋਟੀ ਖਵਾਇਓ, ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਮੈਨੂੰ ਚਾਹ ਵੀ ਨਾ ਪਿਆਇਓ, ਠੀਕ ਹੈ। ਜੇ ਤੁਸੀਂ ਕਹੋਗੇ ਪਾਣੀ ਵੀ, ਪਾਣੀ ਦੀ ਵੀ ਆਪਦੀ ਬੋਤਲਾਂ ਲਿਆਵਾਂਗੇ ਅਸੀਂ, ਆਵਾਂਗੇ ਪੰਜ ਚਾਰ ਜਣੇ, ਤੁਹਾਨੂੰ ਦੁਖੀ ਨਹੀਂ ਕਰਦੇ ਹੈ ਨਾ, ਅਤੇ ਨਾ ਆਪ ਹੋਈਏ, ਠੀਕ ਹੈ। ਚਲੋ ਉਹ ਕਹਿੰਦੇ ਕੋਈ ਗੱਲ ਨਹੀਂ ਭਾਅ ਜੀ ਵੀ ਅਸੀਂ ਕਰਾਂਗੇ, ਕੋਈ ਗੱਲ ਨਹੀਂ, ਆ ਜਿਓ। ਉਹਨਾਂ ਨੇ ਇਹ ਗੱਲ ਕਹਿ ਤੀ। ਫਿਰ ਇਹਨਾਂ ਨੇ ਆਪਦੇ ਭੂਆ ਨੂੰ ਕਾਲ ਕੀਤੀ ਵੀ ਐਂ ਕਰਕੇ ਮੁੰਡਾ ਗਾ। ਉਹ ਕਹਿੰਦੇ ਵੀ ਚਲੋ ਬਾਈ ਵੀ ਅਣਜਾਣ ਸੀ ਇਹ ਮੇਰੇ ਤੋਂ ਹੈ ਨਾ, ਵੀ ਮੁੰਡੇ ਦੀ ਗੱਲ ਹੋਰ ਹੁੰਦੀ ਹੈ, ਕੁੜੀ ਦੀ ਗੱਲ ਹੋਰ ਹੁੰਦੀ, ਕੁੜੀ ਵਾਲੇ ਅਣਜਾਣਪੁਣੇ 'ਚ ਨਹੀਂ ਕਰਦੇ ਹੁੰਦੇ ਹੈ ਨਾ। ਇਹ ਅਣਜਾਣ ਸੀ, ਮੇਰਾ ਕੋਈ ਘਰ ਬਾਰ ਨਹੀਂ ਜਾਣਦੇ ਸੀ, ਸਿਰਫ ਮੇਰੀ ਫੇਸਬੁੱਕ ਰਾਹੀਂ ਗੱਲ ਹੋਈ ਸੀ, ਮੈਸੇਜ ਰਾਹੀਂ ਗੱਲ ਹੋਈ ਸੀ। ਹੌਲੀ ਹੌਲੀ ਤਿੰਨ ਚੌ ਚੌਂ ਦਿਨਾਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ ਆ। ਉਸ ਤੋਂ ਬਾਅਦ ਕਾਲ ਹੁੰਦੀ ਰਹੀ, ਹੁੰਦੀ ਰਹੀ, ਹੁੰਦੀ ਰਹੀ। ਅਸੀਂ ਰਾਤ ਨੂੰ ਤਿੰਨ ਤਿੰਨ ਵਜੇ ਤੱਕ ਗੱਲ ਕਰਦੇ ਰਹਿੰਦੇ ਸੀਗੇ ਅਤੇ ਹੌਲੀ ਹੌਲੀ ਐਂ ਸਾਡਾ ਅੱਗੇ ਵੱਧਦਾ ਗਿਆ ਕੰਮ, ਚਲੋ ਵਿਆਹ ਤੱਕ ਆ ਗਿਆ। ਚਲੋ ਇਹਨਾਂ ਦੀ ਭੂਆ ਕਹਿੰਦੇ ਹਨ ਤੁਸੀਂ ਨਾ ਨਾਲੇ ਵੇਖ ਆਓ ਮੁੰਡਾ ਵੀ ਇੱਕ ਬਹਾਨਾ ਹੀ ਹੁੰਦਾ ਗਾ, ਦੇਖਣਾ ਤਾਂ ਅਗਲੇ ਨੇ ਘਰ ਬਾਰ ਹੀ ਹੁੰਦਾ ਨਾ, ਵੀ ਕਿੱਥੇ ਰਹਿੰਦਾ, ਕਿਹੜਾ ਪਿੰਡ ਆ, ਹੈ ਨਾ। ਅਤੇ ਉਹ ਗੱਲ ਤੋਂ ਅਣਜਾਣ ਹੁੰਦਾ ਬੰਦਾ ਗਾ ਧੀ ਵਾਲਾ। ਅਤੇ ਉਹ ਕਹਿੰਦੇ ਵੀ ਤੁਸੀਂ ਸ਼ਗਨ ਲਾ ਕੇ ਆਓ ਮੁੰਡੇ ਨੂੰ, ਸ਼ਗਨ ਪਾ ਕੇ ਆਓ, ਜਾਓ। ਉਹ ਇੱਥੇ ਆਏ ਆਏ ਜਦੋਂ ਅਤੇ ਗੱਲਬਾਤ ਕੀਤੀ, ਚਲੋ ਚਾਹ ਪਾਣੀ ਪੀਤਾ। ਉਹ ਕਹਿੰਦੇ ਵੀ ਇੱਕ ਮਿੰਟ, ਇਹਦੀ ਭੈਣ ਅਤੇ ਇਹਦਾ ਭਰਾ ਬਾਹਰ ਨਿਕਲ ਗਏ। ਉਹਨਾਂ ਨੇ ਇਹਨਾਂ ਇਹਨਾਂ ਨੂੰ ਕਿਹਾ ਨਾ ਵੀ ਐਂ ਕਰਕੇ ਵੀ ਉਹਨਾਂ ਦਾ ਘਰ ਵੀ ਤਿਆਰ ਨਹੀਂ ਗਾ ਪ੍ਰੋਪਰ, ਫਰਸ਼ਾਂ ਵੀ ਨਹੀਂ ਲੱਗੀਆਂ ਗਾ, ਅਤੇ ਵੀ ਤੂੰ ਦੇਖ ਲਾ ਵੀ ਰਹਿ ਲੇਂਗੀ ਉਹਦੇ ਨਾਲ। ਇਹ ਕਹਿੰਦੀ ਵੀ ਤੁਸੀਂ ਡੱਬਾ ਦੇ ਕੇ ਆਉਣਾ, ਸ਼ਗਨ ਪਾ ਕੇ ਆਉਣਾ, ਮੈਨੂੰ ਹਾਂ ਚਾਹੀਦੀ ਆ, ਠੀਕ ਹੈ। ਚਲੋ ਉਹ ਇਹਨਾਂ ਦੇ ਕਹਿਣ 'ਤੇ ਫਿਰ ਉਹ ਅੰਦਰ ਆਏ। ਉਹ ਕਹਿੰਦੇ ਵੀ ਚਲੋ ਅਸੀਂ ਨਾ ਵੀ ਸ਼ਗਨ ਪਾਉਣਾ, ਤੁਹਾਡੇ ਗੁਰਦੁਆਰਾ ਨੇੜੇ ਹੈਗਾ ਕੋਈ? ਮੈਂ ਕਿਹਾ ਹਾਂਜੀ, ਆਪਣੇ ਨਾਲ ਹੀ ਗਲੀ ਦੇ ਸਾਹਮਣੇ। ਚਲੋ ਕਹਿੰਦੇ ਉੱਥੇ ਆਪਾਂ ਚੱਲਦੇ ਹਾਂ। ਉਸ ਵਕਤ ਇਹ ਪਾਠ ਕਰਨ ਲੱਗ ਗਏ। ਪਾਠ ਕਿਵੇਂ ਕਰਨ ਲੱਗ ਗਏ? ਇਹ ਮਹਾਰਾਜ ਤੋਂ ਮੈਨੂੰ ਮੰਗਦੇ ਸੀਗੇ ਵੀ ਮੇਰਾ ਇਸੇ ਮੁੰਡੇ ਨਾਲ ਹੀ ਹੋਵੇ ਵਿਆਹ, ਹੈ ਨਾ। ਅਤੇ ਚਲੋ ਮਹਾਰਾਜ ਨੇ ਇਹਨਾਂ ਦੀ ਸੁਣੀ। ਥੋੜ੍ਹੀ ਦੇਰ ਬਾਅਦ ਮੇਰੀ ਭੈਣ ਨੇ ਇਹਨਾਂ ਨੂੰ ਸਾਡੇ ਸ਼ਗਨ ਮੇਰੇ ਸ਼ਗਨ ਪਾਈ ਜਾਂਦੇ ਜਦੋਂ ਇਹਦੇ ਭੈਣ ਭਰਾ ਫੋਟੋ ਸੈਂਡ ਕਰਤੀ। ਚਲੋ ਇਹਨਾਂ ਨੇ
ਉਸ ਟਾਈਮ ਮੈਂ ਪਾਠ ਕਰ ਰਹੀ ਸੀ, ਉਸ ਟਾਈਮ ਮੇਰੇ ਮਨ 'ਚ ਇਹੀ ਸੀ ਕਿ ਜਿਹੜੇ ਜੇ ਅਗਰ ਮੇਰੇ ਇੱਥੇ ਸੰਜੋਗ ਹੈਗੇ ਨੇ ਨਾ, ਤੇ ਪਰਮਾਤਮਾ ਮੈਨੂੰ ਕੋਈ ਨਾ ਕੋਈ ਇਸ਼ਾਰਾ ਦੇਗਾ। ਉਸ ਟਾਈਮ ਮੈਂ ਪਾਠ ਕਰ ਰਹੀ ਸੀ ਤੇ ਪਾਠ ਕਰਦੇ ਟਾਈਮ ਹੀ ਵਿੱਚ ਮੈਨੂੰ ਮਤਲਬ ਕਿ ਵਿੱਚ ਮੈਨੂੰ ਮੈਂ ਨੈੱਟ ਔਨ ਰੱਖਿਆ ਹੋਇਆ ਸੀ ਕਿ ਅਗਰ ਮੇਰਾ ਹੈ ਨਾ ਸੰਜੋਗ ਇੱਥੇ ਤੇ ਮੈਨੂੰ ਕੋਈ ਨਾ ਕੋਈ ਸਿਗਨਲ ਮਿਲੇਗਾ। ਤੇ ਉਸੇ ਟਾਈਮ ਇਹਨਾਂ ਦੀ ਸਿਸਟਰ ਨੇ ਮੈਨੂੰ ਫੋਟੋ ਭੇਜਤੀ ਸੀ। ਉਸ ਟਾਈਮ ਮੈਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਪਰਮਾਤਮਾ ਨੇ ਮੇਰੀ ਹਾਜ਼ਰੀ ਲਾ ਗਈ, ਮੇਰੇ ਪਰਮਾਤਮਾ ਨੇ ਮੇਰੀ ਸੁਣ ਲਈ, ਹੁਣ ਨਹੀਂ ਮੈਨੂੰ ਕੁਛ ਚਾਹੀਦਾ। ਉਸ ਤੋਂ ਬਾਅਦ ਵੀ ਮੈਂ ਬੇਫਿਕਰ ਹੋ ਗਈ ਸੀ।
ਅੱਛਾ ਬਾਈ, ਅ, ਜ- ਆਪਣੇ ਜੀਤੇ ਵੀਰੇ ਗੱਲ ਆਪਾਂ ਕਰਨ ਲੱਗੇ ਹਨਾ, ਘਰਦਿਆਂ ਦੇ ਕੋਈ ਤਾਨੇ ਮਿਹਣੇ ਵੱਜੇ ਸੀਗੇ ਜਾਂ ਕਿਸੇ ਨੇ ਕੋਈ ਰੋਕ ਟੋਕ ਵਿੱਚ ਕੀਤੀ ਹੋਵੇ ਵੀ ਨਹੀਂ ਵੀ ਕੁੜੀ ਦੀ ਹਾਈਟ ਛੋਟੀ ਆ ਜਾਂ ਇਸ ਤਰੀਕੇ ਦੇ ਨਾਲ ਮਤਲਬ ਤੂੰ handicapped ਆ, ਕਿਸੇ ਨੇ ਅ, ਕੀਤਾ ਸੀ ਕੋਈ ਰੋਕ ਟੋਕ ਹੋਈ ਸੀ?
ਨਹੀਂ ਵੀਰੇ, ਮੇਰੇ ਐਂ ਨਾ ਸਾਡੇ ਤਾਂ ਤਾਏ ਚਾਚਿਆਂ ਨੂੰ ਵੀ ਸੀ, ਚੱਲ ਮੈਂ ਕਿਹਾ ਮੇਰੇ ਮਾਂ ਪਿਓ ਸਿਰ 'ਤੇ ਹੈ ਨਹੀਂ, ਹੈ ਨਾ। ਮਾਂ ਪਿਓ ਮੇਰੀਆਂ ਤਾਈਆਂ ਚਾਚੀਆਂ ਅਤੇ ਤਾਏ ਚਾਚੇ ਹੀ ਆ, ਹੈ ਨਾ। ਅਤੇ ਵੀ ਹੋਰ ਕੋਈ ਹੈ ਨਹੀਂ ਸੀ ਸਾਡੇ ਘਰ। ਅਤੇ ਮੇਰਾ ਭਰਾ ਬ੍ਰਦਰ ਸੀਗਾ, ਉਹ ਵੀ ਜਾਣੀ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਸੀਗੀ। ਕਹਿੰਦੇ ਸੀਗੇ ਮੈਨੂੰ ਕਈਆਂ ਨੇ ਕਿਹਾ ਵੀ ਤੈਨੂੰ ਕਿਹਨੇ ਕੁੜੀ ਦੇਣੀ ਆ, ਭਲਾ ਕਹਿੰਦੇ ਮਖੌਲ ਸੀਗੇ ਬਾਈ, ਸੱਟ ਦਿਲ 'ਤੇ ਲੱਗਦੀ ਆ, ਹੈ ਨਾ। ਮਖੌਲ ਵੀ ਕਈ ਵਾਰ ਉਹੋ ਜਿਹਾ ਨਹੀਂ ਕਰਨਾ ਚਾਹੀਦਾ ਜੋ ਦਿਲ 'ਤੇ ਲੱਗੇ, ਹੈ ਨਾ, ਚੀਰਦਾ ਦਿਲ ਨੂੰ, ਹੈ ਨਾ। ਮੈਨੂੰ ਕਹਿੰਦੇ ਹੁੰਦੇ ਸੀਗੇ, ਪਰ ਵੀ ਮੈਂ ਕੁਛ ਜਵਾਬ ਨਹੀਂ ਦੇ ਸਕਦਾ ਸੀਗਾ, ਕਿਉਂ ਮੈਂ ਤੁਰਦਾ ਫਿਰਦਾ ਨਹੀਂ ਸੀਗਾ। ਬਲੈਸ ਜੀ ਕੀਤਾ ਸਾਰਿਆਂ ਨੇ ਸਾਡੇ ਲਈ ਦੁਆਵਾਂ ਮੰਗਾਂ, ਤੁਹਾਡੇ ਬੱਚੇ ਵਧੀਆ ਹੋਣ, ਤੰਦਰੁਸਤ ਹੋਣ, ਹਨਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਗਾ। ਬਾਕੀ ਸਭ ਤੋਂ ਵੱਧ ਸਲੂਟ ਮੈਨੂੰ ਕਹਿੰਦੇ ਸਲੂਟ ਆ ਬਾਈ ਤੈਨੂੰ, ਹਨਾ। ਮੈਨੂੰ ਕੋਈ ਸਲੂਟ ਨਹੀਂ ਗਾ, ਸਲੂਟ ਇਹਨੂੰ ਆ ਜਿਹਨੇ ਵੀ ਕਹਿਣ ਦਾ ਭਾਵ ਆ ਵੀ ਪੈਰਾਂ ਦੀ ਮਿੱਟੀ ਨੂੰ ਆਪਦੀ ਮੰਗ ਦਾ ਸੰਧੂਰ ਬਣਾਇਆ।
ਦਿਨ ਹੱਥਾਂ ਤੇ ਮਹਿੰਦੀ ਲੱਗ ਜਾਂਦੀ ਆ, ਹਨਾ, ਵਿਆਹ ਦੀਆਂ ਤਿਆਰੀਆਂ ਹੋ ਜਾਂਦਾ, ਉਧਰ ਪਤਾ ਹੁੰਦਾ ਵੀ ਬਾਈ ਹੁਣ ਬਰਾਤ ਲੈ ਕੇ ਆ ਰਹੇ ਆ, ਕਿਵੇਂ ਦਾ ਮਹਿਸੂਸ ਹੁੰਦਾ ਸੀ? ਸੁਪਨੇ ਵਾਂਗੂ ਲੱਗ ਰਿਹਾ ਸੀ?
ਸੁਪਨੇ ਵਾਂਗੂ ਯਕੀਨ ਹੀ ਨਹੀਂ ਹੁੰਦਾ ਸੀ ਵੀਰ ਜੀ ਕਿ ਇਹ ਕੁਝ ਹੋ ਰਿਹਾ। ਮਤਲਬ ਕਿ ਜਿਹੜੀ ਇੱਕ ਦੂਸਰਿਆਂ ਲਈ ਸਾਰੀਆਂ ਚੀਜ਼ਾਂ ਦੇਖਦੀ ਸੀ ਕਿ ਕੁੜੀਆਂ ਲਈ, ਆਪਣੇ ਲਈ ਕਦੀ ਵੀ ਨਹੀਂ ਮੈਂ ਚੀਜ਼ ਸੋਚੀ, ਕਿਉਂਕਿ ਮੈਂ ਇਹ ਚੀਜ਼ ਤੋਂ ਬਿਲਕੁਲ ਅਣਜਾਣ ਜਿਹੀ ਹੋ ਗਈ ਸੀ ਕਿ ਮੈਂ ਕਦੀ ਵਿਆਹ ਕਰਾਵਾਂਗੀ, ਕਿਉਂਕਿ ਮੈਂ ਜਿਸ ਹਿਸਾਬ ਦੀ ਮੇਰੀ ਹਾਈਟ ਸੀ, ਮੈਨੂੰ ਇਹੀ ਸੋਚਿਆ ਸੀ ਕਿ ਮੈਂ ਪੜ੍ਹ ਲਿਖ ਕੇ ਆਪਣਾ ਨੌਕਰੀ ਕਰਨੀ ਹੈ। ਪਰ ਚਲੋ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਠੀਕ ਹੈ। ਬਾਕੀ ਚਲੋ ਹੌਲੀ ਹੌਲੀ ਜਦੋਂ ਵਿਆਹ ਦੀ ਤਿਆਰੀਆਂ ਹੋ ਰਹੀਆਂ ਸੀ ਸ਼ੁਰੂ, ਐਕਸਾਈਟਮੈਂਟ ਜ਼ਿਆਦਾ ਹੋ ਰਹੀ ਸੀ ਕਿ ਚਲੋ ਹੁਣ ਵਿਆਹ ਹੋ ਰਿਹਾ ਏ। ਸਭ ਤੋਂ ਵੱਡੀ ਐਕਸਾਈਟਮੈਂਟ ਮੈਨੂੰ ਇਹ ਸੀ ਕਿ ਲਾਈਫ ਪਾਰਟਨਰ ਵਧੀਆ ਮਿਲ ਜਾਵੇ, ਕਿਉਂਕਿ ਲਾਈਫ ਪਾਰਟਨਰ ਮਾਂ ਪਿਓ ਤੋਂ ਬਾਅਦ ਇੱਕ ਲਾਈਫ ਪਾਰਟਨਰ ਹੀ ਹੈ ਜਿਹੜਾ ਅਗਰ ਉਹ ਵਧੀਆ ਮਿਲ ਗਿਆ ਨਾ, ਸੋਚਣ ਵਾਲਾ, ਸਮਝਣ ਵਾਲਾ, ਹੈ ਨਾ, ਠੀਕ ਹੈ, ਫਿਰ ਕੁਝ ਨਹੀਂ ਚਾਹੀਦਾ, ਫਿਰ ਸਾਰੇ ਹਾਲਾਤ ਮਨਜ਼ੂਰ।
ਕੁੜੀਆਂ ਦੇ ਨਾ ਬਹੁਤ ਬਹੁਤ ਭੈਣ ਕੁੜੀਆਂ ਦੇ ਅਰਮਾਨ ਹੁੰਦੇ ਆ ਕਿ ਜਦੋਂ ਸਾਡਾ ਵਿਆਹ ਹੋਊਗਾ ਅਸੀਂ ਇਹ ਰੰਗ ਦਾ ਚੂੜਾ ਪਾਵਾਂਗੇ, ਅਸੀਂ ਮਤਲਬ ਲਹਿੰਗਾ ਪਾਵਾਂਗੇ, ਇਸ ਤਰੀਕੇ ਦਾ, ਇਸ ਤਰੀਕੇ ਨਾਲ ਤਿਆਰੀ ਕਰਾਂਗੇ।
ਹਾਂਜੀ।
ਤੁਹਾਡੇ ਫਿਰ ਕਿਹੜੇ ਕਿਹੜੇ ਅਰਮਾਨ ਸੀ ਉਦੋਂ?
ਬਾਕੀ ਅਰਮਾਨ ਤੇ ਚਲੋ ਵੀਰ ਜੀ ਹੁੰਦੇ ਹੀ ਹੈ, ਪਰ ਕਦੀ ਸੋਚਿਆ ਨਹੀਂ ਸੀ। ਪਰ ਸ਼ਾਇਦ ਪਰਮਾਤਮਾ ਵੱਲੋਂ ਆਪੇ ਹੀ ਸਾਰੇ ਕੰਮ ਹੁੰਦੇ ਰਹੇ ਮੇਰੇ। ਬਹੁਤ ਜਣਿਆਂ ਤੋਂ ਮੈਨੂੰ ਹੈਲਪ ਵੀ ਮਿਲੀ, ਬਹੁਤ ਜਣਿਆਂ ਨੇ ਮੇਰੀ ਹੈਲਪ ਕੀਤੀ ਸਾਰੇ। ਹੁਣ ਇੱਥੋਂ ਤੱਕ ਕਿ ਕਿ ਜਿਹੜੀ ਚੀਜ਼ ਇੱਕ ਸੋਚੀ ਜਾਂਦੀ ਸੀ ਮੈਂ, ਅੱਜ ਉਹ ਮੇਰੇ ਸਾਹਮਣੇ ਹੋਈ ਹੋਈ ਹੁੰਦੀ ਮੈਨੂੰ ਮਿਲਦੀ ਹੈ। ਉਸ ਚੀਜ਼ ਤੋਂ ਮੈਂ ਬੜੀ ਆਪਣੇ ਖੁਸ਼ਕਿਸਮਤ ਸਮਝਦੀ ਹਾਂ ਕਿ ਕਿੱਥੇ ਇੱਕ ਕੁੜੀਆਂ ਦਾ ਮੈਂ ਸੋਚਦੀ ਸੀ, ਮੈਂ ਵੀ ਸ਼ਾਇਦ ਉਹਨਾਂ ਕੁੜੀਆਂ 'ਚ ਹੀ ਹੁਣ ਆਉਂਦੀ ਹਾਂ ਕਿ ਜਿਹੜੀਆਂ ਇੰਨੇ ਵੱਡੇ ਵੱਡੇ ਸੁਪਨੇ ਲੈਂਦੀਆਂ ਸੀ। ਮੈਂ ਆਪਣੇ ਬਾਰੇ ਕਦੀ, ਮੈਨੂੰ ਸਿਰਫ ਇੱਕ ਚੀਜ਼ ਦਾ ਹੁੰਦਾ ਸੀ ਕਿ ਲਾਈਫ ਪਾਰਟਨਰ ਵਧੀਆ ਮਿਲੇ ਬਸ, ਕਿਉਂਕਿ ਮਾਂ ਪਿਓ ਤੋਂ ਬਾਅਦ ਲਾਈਫ ਪਾਰਟਨਰ ਹੀ ਹੈ ਇੱਕ ਜਿਹਦੇ ਨਾਲ ਸਾਰੀ ਜ਼ਿੰਦਗੀ ਕੱਟਣੀ ਹੈ, ਰੋ ਕੇ ਨਹੀਂ ਕੱਟੀ ਜਾਂਦੀ। ਬਾਕੀ ਹਾਂ, ਦੁੱਖ ਸੁੱਖ ਤੇ ਚਲੋ ਆਉਂਦੇ ਰਹਿੰਦੇ ਨੇ, ਹਾਂ ਇੰਨਾ ਸਾਥ ਮਿਲੇ ਕਿ ਆਪਾਂ ਜਿਹੜਾ ਦੁੱਖ ਵੀ ਹੋਵੇ ਉਹਨੂੰ ਹੱਸ ਕੇ ਕੱਟ ਲਈਏ। ਬਾਕੀ ਪਰਮਾਤਮਾ ਦੀ ਮਿਹਰ ਹੈ।
ਅੱਛਾ, ਲਾਸਟ ਤੇ ਲਾਸਟ ਤੇ ਭੈਣ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਦੁਆਵਾਂ ਤੁਹਾਡੇ ਨਾਲ ਹੈ ਤੇ ਅਸੀਂ ਵੀ ਉਮੀਦ ਕਰਦੇ ਹਾਂ ਵੀ ਤੁਹਾਡੀ ਜਿਹੜੀ ਆਉਣ ਵਾਲੀ ਜ਼ਿੰਦਗੀ ਹੈ ਖੁਸ਼ੀਆਂ ਭਰੀ ਹੋਊਗੀ। ਰੱਬ ਤੁਹਾਡੀ ਜੋੜੀ ਇਦਾਂ ਸਹੀ ਸਲਾਮਤ ਰੱਖੇ, ਦੁਆ ਮੰਗਦੇ ਹਾਂ। ਤੇ ਜਿਹੜੇ ਲੋਕ ਹੁਣ ਤੁਹਾਨੂੰ ਇਸ ਟਾਈਮ ਦੇਖ ਰਹੇ ਆ, ਹਨਾ, ਲੱਖਾਂ ਲੋਕ ਤੁਹਾਨੂੰ ਦੇਖ ਰਹੇ ਆ, ਕੀ ਸੁਨੇਹਾ ਕੀ ਜਾਂਦਾ ਤੁਹਾਡੇ ਵੱਲੋਂ?
ਬਾਕੀ ਐ ਵੀਰ ਜੀ, ਲਾਈਫ ਪਾਰਟਨਰ ਵਧੀਆ ਹੋਣਾ ਚਾਹੀਦਾ ਅਤੇ ਇੱਕ ਦੂਜੇ ਦਾ ਸਾਥ ਨਿਭਾਉਣਾ ਚਾਹੀਦਾ। ਹਾਂ, ਵੀ ਮੈਂ ਸ਼ਾਇਦ ਪਹਿਲੇ ਤਾਂ ਇਸ ਚੀਜ਼ ਨੂੰ ਕਦੀ ਮਹਿਸੂਸ ਨਹੀਂ ਕੀਤਾ ਕਿ ਆਫਟਰ ਮੈਰਿਜ ਕੀ ਲਾਈਫ ਹੁੰਦੀ ਹੈ। ਬਾਕੀ ਹੁਣ ਜੋ ਜਿਵੇਂ ਜਿਵੇਂ ਸਾਰੀ ਲਾਈਫ ਅੱਛੀ ਬੀਤ ਰਹੀ ਹੈ ਜਾਂ ਜਿੰਨੇ ਵੀ ਮਹੀਨੇ ਸਾਡੀ ਮੈਰਿਜ ਨੂੰ ਹੋ ਗਏ ਨੇ ਵਧੀਆ ਬੀਤੇ ਨੇ, ਅੱਗੋਂ ਵੀ ਲਾਈਫ ਵਧੀਆ ਮਿਲੇ। ਬਾਕੀ ਹਰ ਕਿਸੇ ਨੂੰ ਇੱਕ ਦੂਜੇ ਦੀ ਸਪੋਰਟ, ਲਾਈਫ ਪਾਰਟਨਰ ਦੀ ਤਾਂ ਇੱਕ ਦੂਜੇ ਦੀ ਸਪੋਰਟ ਹੋਣੀ ਚਾਹੀਦੀ ਹੈ, ਸਮਝਣੀ ਸਮਝਣਾ ਚਾਹੀਦਾ ਇੱਕ ਦੂਜੇ ਨੂੰ।
ਹਾਂ, ਗੁਣ ਹੀ ਨਾ ਵੇਖੋ, ਕਈ ਵਾਰੀ ਉਹਨਾਂ 'ਚ ਇੱਕ ਜਿਹੜੀ ਬੁਰਾਈ ਤੁਹਾਨੂੰ ਨਜ਼ਰ ਵੀ ਆਉਂਦੀ, ਉਹਨੂੰ ਚੀਜ਼ ਨੂੰ ਐਕਸੈਪਟ ਕਰੋ, ਕਿਉਂਕਿ ਹਰ ਕੋਈ ਹਰ ਕਿਸੇ ਦੀ ਸੋਚ ਇੱਕੋ ਜਿਹੋ ਜਿਹੀ ਨਹੀਂ ਹੁੰਦੀ, ਹੈ ਨਾ। ਹਰ ਕੋਈ ਆਪਣੀ ਸੋਚ ਸਾਹਮਣੇ ਰੱਖਦਾ, ਆਪਣੀ ਗੱਲ ਸਾਹਮਣੇ ਰੱਖਦਾ, ਉਹਦੀ ਸੋਚ ਨੂੰ ਵੀ ਸਮਝੋ ਤੁਸੀਂ। ਆਪਣੀ ਸੋਚ ਨੂੰ ਨਹੀਂ ਹਮੇਸ਼ਾ ਅੱਗੇ ਰੱਖਣਾ ਚਾਹੀਦਾ, ਤੁਸੀਂ ਦੂਸਰੇ ਦੀ ਵੀ ਸੋਚ ਨੂੰ, ਸਾਹਮਣੇ ਵਾਲੇ ਦੀ ਵੀ ਸੋਚ ਨੂੰ ਦੇਖੋ, ਠੀਕ ਹੈ। ਐਵੇਂ ਇੱਕ ਦੂਜੇ ਦਾ ਸਾਥ, ਲੜਾਈਆਂ ਝਗੜਿਆਂ 'ਚ ਕੁਝ ਨਹੀਂ ਰੱਖਿਆ। ਬਾਕੀ ਜਿਹੜੇ ਲੜਾਈਆਂ ਝਗੜੇ ਕਰਨ ਦੇ ਵਿੱਚ ਥੋੜ੍ਹਾ ਆਪਣਾ ਐਟੀਟਿਊਡ ਜਿਹਾ ਦਿਖਾਉਂਦੇ ਆ, ਉਹ ਕਰੀ ਜਾਣ, ਉਹਨਾਂ ਨੂੰ ਸ਼ਾਇਦ ਪਰਮਾਤਮਾ ਵੱਲੋਂ ਸਮਝ ਨਹੀਂ ਹੈਗੀ, ਪਰ ਫਾਇਦਾ ਕੁਝ ਵੀ ਨਹੀਂ ਮਿਲਣਾ, ਆਪਣਾ ਘਰ ਬਾਰ ਖਰਾਬ ਕਰਨ ਦੀ ਗੱਲ ਹੈਗੀ ਹੈ।
ਹੂੰ। ਅੱਛਾ, ਇੱਥੇ ਨਾ ਭੈਣੇ ਇੱਕ ਸਵਾਲ ਹੋਰ ਬਣ ਗਿਆ ਨਵਾਂ ਕਿ ਲੜਾਈਆਂ ਝਗੜਿਆਂ ਦੀ ਤੁਸੀਂ ਗੱਲ ਕੀਤੀ ਹੈ, ਛੇ ਮਹੀਨੇ ਤੁਹਾਡੇ ਵਿਆਹ ਨੂੰ ਹੋ ਚੁੱਕੇ ਆ, ਤੁਹਾਡੀ ਹੋਈ ਕਦੇ ਲੜਾਈ ਮਾੜੀ ਮੋਟੀ?
ਹਾਂਜੀ। ਨਾ ਨਾ, ਪਰਮਾਤਮਾ ਕਰਵਾਏ ਵੀ ਨਾ।
ਹਲੇ ਤੱਕ ਸੁੱਖ ਸਾਂਦ ਆ ਪੂਰੀ?
ਮੈਂ ਹਾਂ ਹਾਂਜੀ, ਬਾਕੀ ਇਹ ਹੈ ਕਿ ਅਗਰ ਕੋਈ ਦੁੱਖ ਆਏ ਆਉਣ 'ਤੇ ਵੀ ਕੋਈ ਲੜਾਈ ਕਹਿੰਦਾ ਨਾ ਕਿ ਐਵੇਂ ਲੋ, ਸਾਰੇ ਜ਼ਿਆਦਾਤਰ ਨਾ ਫਿਰ ਗੁੱਸੇ ਵਾਲੀਆਂ ਹੀ ਗੱਲਾਂ ਕਰਦੇ, ਪਰ ਮੈਂ ਕਹਿੰਦੀ ਹਾਂ ਗੁੱਸੇ 'ਚ ਨਾ ਆ ਕੇ ਬੰਦੇ ਨੂੰ ਉਸ ਟਾਈਮ ਅਗਰ ਟਾਈਮ ਸੰਭਾਲਣਾ ਹੈ ਤਾਂ ਆਪਣਾ ਪਿਆਰ ਨਾਲ ਗੱਲ ਕਰਕੇ ਆਪਣਾ ਉਸ ਗੱਲ ਨੂੰ ਸੰਭਾਲ ਲਏ। ਲੜਾਈ ਕਰਨ ਨਾਲ ਕੁਝ ਨਹੀਂ ਮਿਲਣਾ, ਕਿਉਂਕਿ ਬਾਅਦ 'ਚੋਂ ਫਿਰ ਇੱਕ ਹੀ ਹੈ, ਬਾਅਦ 'ਚੋਂ ਫਿਰ ਤੁਸੀਂ ਇੱਕ ਹੀ ਹੋ। ਲੜਾਈ ਕਰਕੇ ਕੀ ਮਿਲਣਾ? ਉਹ ਮੂੰਹ 'ਚੋਂ ਬੋਲੋਗੇ ਤੁਸੀਂ ਗਲਤ, ਉਹ ਕਿਤੇ ਨਾ ਕਿਤੇ ਤੁਹਾਡੇ ਦਿਮਾਗ 'ਚ ਕਿਤੇ ਨਾ ਕਿਤੇ ਕਦੀ ਨਾ ਕਦੀ ਤਾਂ ਵੱਜਦੇ ਹੀ ਰਹਿੰਦੇ ਆ ਨਾ, ਹੈ ਨਾ। ਦਿਮਾਗ 'ਚ ਚੱਲਦੀ ਹੈ ਗੱਲਾਂ ਘੁੰਮਦੀਆਂ ਰਹਿੰਦੀਆਂ, ਇਸ ਤੋਂ ਚੰਗਾ ਨਾ ਬੋਲੋ, ਉਸ ਟਾਈਮ ਨੂੰ ਸੰਭਾਲ ਲਓ, ਕੋਈ ਫਾਇਦਾ ਹੀ ਨਹੀਂ ਹੈ।
ਅੱਛਾ ਜੀਤੇ ਬਾਈ, ਸੇਮ ਸਵਾਲ ਤੁਹਾਨੂੰ ਵੀ ਮੇਰਾ ਇਹੀ ਹੈ ਕਿ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ, ਕੀ ਸੁਨੇਹਾ ਜਾਂਦਾ, ਕੀ ਕਹਿਣਾ ਚਾਹੋਗੇ?
ਸੁਨੇਹਾ ਕੀ ਜਾਂਦਾ ਬਾਈ, ਲਾਈਫ ਪਾਰਟਨਰ ਆ, ਮੈਨੂੰ ਵਧੀਆ ਲਾਈਫ ਪਾਰਟਨਰ ਮਿਲਿਆ ਹਨਾ, ਮੇਰੀ ਹਾਂ 'ਚ ਹਾਂ ਮਿਲਾਉਂਦੀ ਆ ਹਨਾ, ਵਧੀਆ ਖੁਸ਼ੀਆਂ ਭਰੀ ਜ਼ਿੰਦਗੀ ਆ ਸਾਡੀ, ਹੂੰ ਅਤੇ ਬਹੁਤ ਵਧੀਆ ਜਾਣੀ ਕਿ ਲਾਈਫ ਪਾਰਟਨਰ ਮਿਲਿਆ ਮੈਨੂੰ, ਜਾਣੀ ਮੈਂ ਇੱਦਾਂ ਹੀ ਖੁਸ਼ ਰੱਖੂੰਗਾ ਇਹਨੂੰ। ਮੈਂ ਐਂ ਨਹੀਂ, ਕਈ ਬੰਦੇ ਨਾ ਪਹਿਲਾਂ ਕੁਛ ਹੋਰ ਕਹਿੰਦੇ ਆ, ਬਾਅਦ 'ਚ ਕੁਛ ਹੋਰ ਕਰਦੇ ਆ। ਮੈਂ ਅੱਜ ਮੇਰੀਆਂ ਭਰਜਾਈਆਂ ਵੀ ਕਹਿੰਦੀਆਂ, ਇਹਨਾਂ ਨੂੰ ਪਤਾ ਹੀ ਆ, ਮੇਰੀਆਂ ਭਰਜਾਈਆਂ ਵੀ ਕਹਿੰਦੀਆਂ, ਕਹਿੰਦੇ ਨਾ ਵੀ ਆਮ ਇਨਸਾਨ ਆ ਜਿਹੜਾ ਵਿਆਹ ਕਰਾਉਣ ਤੋਂ ਬਾਅਦ ਬਦਲ ਜਾਂਦਾ, ਜੀਤਾ ਉੱਦਾਂ ਦਾ ਹੀ ਆ। ਮੈਂ ਕਿਹਾ ਵੀ ਰਹੂਗਾ ਵੀ ਉੱਦਾਂ ਦਾ ਹੀ, ਹੈ ਨਾ। ਬਦਲਣਾ ਨਹੀਂ ਚਾਹੀਦਾ ਬੰਦੇ ਨੂੰ, ਜਿੱਦਾਂ ਦਾ ਹੈਗਾ ਉਵੇਂ ਰਹਿਣਾ ਚਾਹੀਦਾ ਗਾ।